ਅੱਜ ਦੀ ਵੀਡੀਓ ਹੈ ਜੀ ਕੈਨੇਡਾ ਦੇ Processing Time ਬਾਰੇ। ਸੋ ਤੁਹਾਡੇ ਵਾਸਤੇ ਅਪਡੇਟ ਲੈ ਕੇ ਆਏ ਜੀ। ਅਪਡੇਟ ਕਿਉਂ ਜ਼ਰੂਰੀ ਹੈ? ਕਿਉਂਕਿ ਬਹੁਤ ਸਾਰੇ ਕਲਾਇੰਟਸ ਨੇ ਕੈਨੇਡਾ ਦੇ ਵਿੱਚ ਰਿਲੇਟਿਵਸ ਦੇ ਕੋਲ ਬਾਹਰ ਜਾਣਾ ਚਾਹੁੰਦੇ ਨੇ ਜਾਂ ਫਿਰ ਆਪਣਾ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ। ਸੋ ਕਲਾਇੰਟਸ ਦੇ ਲਈ ਇਹ ਗੱਲ ਜਾਣਨਾ ਬਹੁਤ ਹੀ ਜ਼ਰੂਰੀ ਹੈ ਕਿ ਕੈਨੇਡਾ ਦਾ Processing Time ਕਿੰਨਾ, ਕਿਉਂਕਿ ਜਦੋਂ ਵੀ ਤੁਸੀਂ ਆਪਣਾ ਫਾਰਮ ਫਿਲ ਕਰਦੇ ਹੋ, ਐਪਲੀਕੇਸ਼ਨ ਫਾਰਮ, ਤਾਂ ਉਹਦੇ ਵਿੱਚ ਤੁਹਾਡਾ ਇੱਕ ਪਲਾਨ ਬਣਦਾ ਜਿਹਦੇ ਵਿੱਚ ਇਹ ਪੁੱਛਿਆ ਜਾਂਦਾ ਕਿ ਤੁਸੀਂ ਕਿੰਨਾ ਟਾਈਮ ਕੈਨੇਡਾ ਦੇ ਵਿੱਚ ਰੁਕਣਾ ਹੈ ਆਪਣੇ ਭੈਣ ਭਰਾਵਾਂ ਦੇ ਕੋਲੋਂ ਔਰ ਤੁਸੀਂ ਕਿਸ ਡੇਟ ਨੂੰ ਜਾਣਾ ਔਰ ਕਿਸ ਡੇਟ ਨੂੰ ਤੁਸੀਂ ਵਾਪਸ ਆਉਣਾ। ਸੋ ਇਹ ਪਲਾਨ ਬਣਾਉਣ ਦੇ ਲਈ Processing Time ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੋ ਜਾਂਦਾ। ਸੋ ਅਸੀਂ ਦੱਸਦੇ ਹਾਂ ਕਿ Processing Time 50 ਦਿਨ ਤੋਂ ਪਾਰ ਹੋ ਚੁੱਕਾ ਜੀ। ਸੋ ਨਾਓ ਅੱਜ 15 ਜੁਲਾਈ ਹੋ ਗਈ ਹੈ ਜੀ। 15 ਜੁਲਾਈ ਨੂੰ ਅਸੀਂ ਆਪਣੇ ਪੀਸੀ ਤੇ ਚੈੱਕ ਕੀਤਾ ਕਿ 51 ਦਿਨ ਦਾ ਟਾਈਮ ਹੋ ਗਿਆ ਜੀ, 51 ਡੇ ਲੱਗ ਰਹੇ ਨੇ ਜੀ। ਮੈਕਸਿਮਮ ਟਾਈਮ ਨੂੰ ਤੁਹਾਡੇ ਫਿੰਗਰਪ੍ਰਿੰਟ ਜਿਹੜੇ 10-12 ਦਿਨ ਜਾਂ 15 ਦਿਨ ਦੇ ਵਿੱਚ ਆ ਰਹੇ ਨੇ ਜਾਂ ਇਸ ਤੋਂ ਜ਼ਿਆਦਾ ਸਮਾਂ ਵੀ ਲੱਗ ਰਿਹਾ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜਾਂ ਇੱਕ ਇਸ ਦਾ ਕਾਰਨ ਵੀ ਮੈਂ ਤੁਹਾਨੂੰ ਦੱਸਦਾ, ਜੋ ਕਿ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਿ ਇੱਕ ਏਅਰਪੋਰਟ ਤੇ ਕਲਾਇੰਟ ਪਕੜ ਹੋਇਆ ਸੀਗਾ ਜੀ ਕਿ ਉਹਨੇ 20-25 ਸਾਲ ਦਾ ਲੜਕਾ ਸੀਗਾ ਜਿਹੜਾ 65 ਸਾਲ ਦਾ ਬਜ਼ੁਰਗ ਬਣ ਕੇ Canada Visa ਲੈ ਕੇ ਬਾਹਰ ਜਾ ਰਿਹਾ ਸੀ। ਸੋ ਨਾਓ ਸਾਨੂੰ ਲੱਗਦਾ ਕਿ ਹੁਣ ਜਿਹੜੀ ਆ ਤੁਹਾਡੀ ਫੋਟੋ ਦੀ ਵੈਰੀਫਿਕੇਸ਼ਨ ਹੋ ਰਹੀ ਆ। ਸੋ ਸਾਡੇ ਸੂਤਰਾਂ ਤੋਂ ਵੀ ਸਾਨੂੰ ਕੈਨੇਡਾ ਤੋਂ ਪਤਾ ਚੱਲਦਾ ਰਹਿੰਦਾ ਕਿ ਕੈਨੇਡਾ ਦੀ ਕੀ ਅਪਡੇਟ ਆਈ ਆ। ਸੋ ਅਸੀਂ ਹਮੇਸ਼ਾ ਨਵੇਂ ਰੂਲ ਆਫ ਰੈਗੂਲੇਸ਼ਨ ਦੇ ਨਾਲ ਜੁੜੇ ਰਹਿੰਦੇ ਆ। ਸੋ ਆਪਣੇ ਵੀ ਐਕਸਪੀਰੀਅੰਸ ਦੇ ਨਾਲ ਅੰਦਾਜ਼ੇ ਲਗਾਉਂਦੇ ਰਹਿੰਦੇ ਆ ਕਿ ਕੀ ਹੋਏਗਾ। ਸੋ ਹੁਣ ਜਿਹੜਾ Processing Time ਹੈ ਜੀ 51 ਦਿਨ ਹੋ ਚੁੱਕਾ। ਸੋ ਆਪਣਾ ਟਰੈਵਲ ਪਲਾਨ ਨੂੰ Processing Time ਦੇ ਅਕੋਰਡਿੰਗਲੀ ਬਣਾਓ ਤਾਂ ਜੋ ਤੁਹਾਡਾ ਵੀਜ਼ਾ ਆ ਜਾਏ, ਰਿਫਿਊਜ਼ਲ ਦਾ ਸਾਹਮਣਾ ਨਾ ਕਰਨਾ ਪਵੇ, 179B section ਦੇ ਅੰਡਰ ਤੁਹਾਡਾ ਵੀਜ਼ਾ ਰਿਫਿਊਜ਼ ਨਾ ਹੋ ਜਾਏ। ਸੋ ਵੈਸਟਰਨ ਪਾਥ ਹਮੇਸ਼ਾ ਤੁਹਾਡੇ ਵਾਸਤੇ ਸਹੀ ਜਾਣਕਾਰੀ ਲੈ ਕੇ ਆਂਦਾ ਰਹੇਗਾ। ਸੋ ਬਹੁਤ ਸਾਰੇ ਕਲਾਇੰਟਸ ਨੇ ਜਿਹੜੇ ਆਪਣੇ ਭੈਣ ਭਰਾਵਾਂ ਦੇ ਕੋਲ ਬਰਥਡੇ ਪਾਰਟੀ ਤੇ ਜਾਣਾ ਚਾਹੁੰਦੇ ਨੇ, ਮੈਰਿਜ ਅਟੈਂਡ ਕਰਨ ਜਾਣਾ ਚਾਹੁੰਦੇ ਨੇ ਜਾਂ ਫਿਰ ਕ੍ਰਿਸਮਸ ਦਾ ਨਵੇਂ ਸਾਲ ਤੇ ਜਾਣਾ ਚਾਹੁੰਦੇ ਨੇ। ਸੋ ਕਿਸੇ ਵੀ ਤਰ੍ਹਾਂ ਤੁਸੀਂ ਕੈਨੇਡਾ ਦਾ TRV visa, temporary residence visa, tourist ਔਰ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਹੋਵੇ, ਸੋ Processing Time ਨੂੰ ਧਿਆਨ ਦੇ ਵਿੱਚ ਰੱਖਿਆ ਕਰੋ। ਸਹੀ ਜਾਣਕਾਰੀ ਲਈ ਸਾਡੇ Facebook channel western path consultancy ਔਰ ਸਾਡੇ YouTube channel western path immigration ਤੇ ਜੁੜੇ ਰਹੋ ਤਾਂ ਜੋ ਤੁਹਾਨੂੰ ਅਪਡੇਟ ਮਿਲਦੀ ਰਹੇ ਔਰ ਤੁਸੀਂ ਆਪਣੇ ਵੀਜ਼ਾ ਦਾ ਇੱਕ ਵਧੀਆ ਰਿਜ਼ਲਟ ਲੈ ਸਕੋ, ਵੀਜ਼ਾ ਲੈ ਸਕੋ। ਸੋ ਵੈਸਟਰਨ ਪਾਥ ਹਮੇਸ਼ਾ ਤੁਹਾਡੇ ਨਾਲ ਖੜਾ ਰਹੇਗਾ ਔਰ ਸਹੀ ਜਾਣਕਾਰੀ ਲੈ ਕੇ ਆਉਂਦਾ ਰਹੇਗਾ। ਸੋ ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟਸ ਕਰੋ।